ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ ਤੇ। ਵੀਡੀਓ ਦੇਖਣ ਲਈ ਪਲੀਜ਼ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ। ਅੱਜ ਆਪਾਂ ਬਣਾਵਾਂਗੇ ਰੈੱਡ ਸੌਸ ਪਾਸਤਾ। ਉਹਦੇ ਲਈ ਆਪਾਂ ਨੇ ਪਾਸਤਾ ਨੂੰ ਬੋਇਲ ਕਰ ਲਿਆ ਸੀਗਾ, ਪੱਕ ਲਿਆ ਚੰਗੀ ਤਰ੍ਹਾਂ ਪਾਸਤਾ ਆਪਣਾ। ਤੇ ਹੁਣ ਆਪਾਂ ਰੱਖਾਂਗੇ ਇੱਕ ਫਰਾਈ ਪੈਨ, ਇਹਦੇ ਵਿੱਚ ਪਾਵਾਂਗੇ ਦੋ ਚਮਚ ਤੇਲ ਤੇ ਉਸ ਤੋਂ ਬਾਅਦ ਚਾਰ ਤੋਂ ਪੰਜ ਟਮਾਟਰ ਲਏ ਸੀ, ਉਹਦੀ ਪਿਊਰੀ ਪਾਵਾਂਗੇ ਆਪਾਂ, ਠੀਕ ਆ। ਇਹਨੂੰ ਪਕਾਵਾਂਗੇ, ਕੁਛ ਨਹੀਂ ਕਰਨਾ, ਬਸ ਸਿਰਫ ਇਹਨੂੰ ਚੰਗੀ ਤਰ੍ਹਾਂ ਆਪਾਂ ਪਕਾਉਣਾ ਹੀ ਆ, ਠੀਕ ਹੈ ਜੀ। ਜਿਵੇਂ ਜਿਵੇਂ ਪੱਕੂਗਾ ਇਹਦਾ ਕਲਰ ਆ ਜਿਹੜਾ ਉਹ ਚੇਂਜ ਹੁੰਦਾ ਜਾਊਗਾ, ਠੀਕ ਹੈ। ਪਾਸਤਾ ਆਪਣਾ ਬੋਇਲ ਹੋ ਚੁੱਕਿਆ ਸੀ, ਇਹਨੂੰ ਕੱਢ ਲਵਾਂਗੇ, ਪਾਣੀ ਅਲੱਗ ਕਰ ਦਾਂਗੇ। ਤੇ ਹੁਣ ਇਹਦੇ ਵਿੱਚ ਆਪਣਾ ਜਿਹੜਾ ਪਾਸਤਾ ਏ ਉਹਨੂੰ ਆਪਾਂ ਪਾ ਦੇਵਾਂਗੇ। ਪਿਊਰੀ ਪੱਕ ਚੁੱਕੀ ਹੈ ਨਾ ਚੰਗੀ ਤਰ੍ਹਾਂ, ਤਾਂ ਕਰਕੇ। ਤੇ ਇਹਨੂੰ ਮਿਕਸ ਕਰਾਂਗੇ। ਮਿਕਸ ਕਰਨ ਦੇ ਬਾਅਦ ਦੋ ਤੋਂ ਚਾਰ ਮਿੰਟ ਪਕਾਵਾਂਗੇ ਤੇ ਇਹਦੇ ਵਿੱਚ ਐਡ ਕਰਾਂਗੇ ਆਪਾਂ ਨਮਕ। ਤੁਸੀਂ ਇੱਥੇ ਚਾਹੋ ਤਾਂ ਮਤਲਬ ਰੈੱਡ ਸੌਸ, ਆਹ ਸੌਰੀ, ਰੈੱਡ ਚਿੱਲੀ ਪਾ ਸਕਦੇ ਹੋ, ਤੇ ਮੈਂ ਇਕੱਲਾ ਨਮਕ ਹੀ ਪਾਉਂਗੀ ਕਿਉਂਕਿ ਆਪਾਂ ਟਮੈਟੋ ਸੌਸ ਪਾਵਾਂਗੇ, ਉਹਦੇ ਵਿੱਚ ਥੋੜ੍ਹੀ ਜਿਹੀ ਮਿਰਚ ਹੁੰਦੀ ਆ ਤੇ ਬੱਚਿਆਂ ਲਈ ਇੰਨੀ ਕੁ ਕਾਫੀ ਆ। ਤੇ ਇਹਨੂੰ ਆਪਾਂ ਮਿਕਸ ਕਰ ਦੇਵਾਂਗੇ ਤੇ ਚੰਗੀ ਤਰ੍ਹਾਂ ਇਹਨੂੰ ਆਪਾਂ ਚਲਾਵਾਂਗੇ, ਠੀਕ ਹੈ। ਤੇ ਹੁਣ ਦੇਖੋ ਕਾਫੀ ਜ਼ਿਆਦਾ ਪੱਕ ਚੁੱਕਿਆ ਇਹ, ਤੇ ਇਹਦੇ ਵਿੱਚ ਪਾ ਦਾਂਗੇ ਆਪਾਂ ਟਮੈਟੋ ਸੌਸ। ਇਹ ਥੋੜ੍ਹੀ ਜਿਹੀ ਆਪਾਂ ਜ਼ਿਆਦਾ ਪਾਉਣੀ ਆ, ਇਹਦੇ ਨਾਲ ਜਿਹੜਾ ਟੇਸਟ ਆ ਉਹ ਜ਼ਿਆਦਾ ਵਧੀਆ ਆਉਂਦਾ। ਇਹਨੂੰ ਵੀ ਆਪਾਂ ਪਕਾਉਣਾ ਹੈ ਚਾਰ ਤੋਂ ਪੰਜ ਮਿੰਟ ਹੋਰ ਤੇ ਆਪਣਾ ਜਿਹੜਾ ਪਾਸਤਾ ਇਹ ਉਹ ਬਣ ਕੇ ਬਿਲਕੁਲ ਤਿਆਰ ਹੋ ਜਾਊਗਾ। ਤੇ ਬਹੁਤ ਹੀ ਸੌਖੇ ਤਰੀਕੇ ਨਾਲ ਤੁਸੀਂ ਰੈੱਡ ਸੌਸ ਪਾਸਤਾ ਘਰੇ ਬਣਾ ਕੇ ਤਿਆਰ ਕਰ ਸਕਦੇ ਹੋ। ਜੇ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਆਪਣਾ ਪਾਸਤਾ ਬਣ ਕੇ ਰੈਡੀ ਆ, ਆਪਾਂ ਟਿਫਨ ਦੇ ਵਿੱਚ ਪੈਕ ਕਰਾਂਗੇ। ਤੇ ਵੀਡੀਓ ਵੇਖਣ ਲਈ ਧੰਨਵਾਦ।